ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੇ ਪਿਤਾ ਤਰਸੇਮ ਸਿੰਘ, ਦਰਅਸਲ ਹੁਣ ਉਹਨਾਂ ਤੇ ਵੀ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ ਤੇ ਇਹਦਾ ਲਾਈਵ ਵੀਡੀਓ ਦਿਖਾਊਂਗਾ ਮੈਂ ਤੁਹਾਨੂੰ। ਕੱਲ ਮਾਘੀ ਵਾਲਾ ਦਿਨ ਸੀ, ਬਹੁਤ ਹੀ ਵਿਸ਼ਾਲ ਯਾਨੀ ਕਾਨਫਰੰਸ ਰੱਖੀ ਗਈ ਹੈ ਔਰ ਇਸ ਦੇ ਪ੍ਰੂਫ ਤੁਹਾਡੇ ਮੈਂ ਸਾਹਮਣੇ ਧਰਨੇ ਨੇ। ਯਾਨੀ ਇੱਕ ਐਲਾਨ ਹੋ ਚੁੱਕਿਆ ਕਿ Amritpal Singh ਦੇ ਪਿਤਾ ਤੇ NSA ਲੱਗਣ ਜਾ ਰਿਹਾ। ਪੰਜਾਬੀਓ, ਤੁਸੀਂ ਠੀਕ ਸੁਣ ਰਹੇ ਹੋ ਕਿ ਮੈਂ ਜਿਹੜੀ ਵੀਡੀਓ ਦਿਖਾਉਣ ਜਾ ਰਿਹਾ, ਬਹੁਤ ਹੀ ਯਾਨੀ ਇੱਕ ਹੈਰਾਨੀਜਨਕ ਵੀਡੀਓ, ਪਹਿਲੀ ਵਾਰ ਹੀ ਜਿਹੜਾ ਕਿ ਤੁਸੀਂ ਇਹ ਮੰਜ਼ਰ ਦੇਖਣ ਜਾ ਰਹੇ ਹੋ। Amritpal Singh ਦੇ ਪਿਤਾ ਤਰਸੇਮ ਸਿੰਘ, ਉਹਨਾਂ ਤੇ NSA ਲੱਗਣ ਜਾ ਰਿਹਾ। ਤਾਂ ਇਹਦਾ ਵੀਡੀਓ ਮੇਰੇ ਹੱਥ ਦੇ ਵਿੱਚ ਹੈ, ਜਿਹੜਾ ਕਿ ਤੁਹਾਨੂੰ ਪੂਰਾ ਯਕੀਨ ਹੋ ਜਾਣਾ ਕਿ MP Amritpal Singh ਦੇ ਪਿਤਾ ਬਾਪੂ ਤਰਸੇਮ ਸਿੰਘ, ਉਹਨਾਂ ਤੇ ਬਹੁਤ ਵੱਡਾ ਐਕਟ ਯਾਨੀ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਕਿ ਭਾਈ Amritpal Singh ਤੇ ਲੱਗਿਆ ਹੋਇਆ। ਤਾਂ ਹੁਣ ਤੁਸੀਂ ਸੋਚਦੇ ਹੋਵੋਗੇ ਕਿ ਮਾਘੀ ਮੇਲੇ ਤੋਂ ਬਾਅਦ ਇਹੋ ਜਿਹਾ ਕਿਹੜਾ ਯਾਨੀ ਕਾਰਨਾਮਾ ਕਰ ਦਿੱਤਾ ਕਿ ਜਿਹੜਾ NSA ਦਾ ਪ੍ਰਾਵਧਾਨ ਸੁਣਾ ਦਿੱਤਾ। ਤਾਂ ਦਰਅਸਲ ਪੰਜਾਬੀਓ, ਇਹ ਗੱਲ ਬਿਲਕੁਲ ਸੱਚ ਹੈ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹਦੇ ਪ੍ਰੂਫ ਪੇਸ਼ ਕਰਨ ਜਾ ਰਿਹਾ। ਦੇਖੋ, ਇੱਕ ਪਾਸੇ ਕਾਨਫਰੰਸ ਰੱਖੀ ਗਈ, ਕਿਉਂ ਲੱਗੀ ਹੈ NSA, ਕਿਉਂ ਲੱਗੂਗੀ, ਇਹ ਮੈਂ ਤੁਹਾਡੇ ਸਾਹਮਣੇ ਪ੍ਰੂਫ ਕਰੂੰਗਾ। ਇੱਕ ਪਾਸੇ ਕਾਨਫਰੰਸ ਰੱਖੀ ਜਾਂਦੀ ਹੈ ਮਾਘੀ ਵਾਲੇ ਦਿਨ ਭਾਈ Amritpal Singh ਦੇ ਹੱਕ ਦੇ ਵਿੱਚ, ਔਰ ਦੂਜੇ ਪਾਸੇ ਇੱਕ ਅੰਦਰੋਂ ਅੰਦਰੀ ਇੱਕ ਜਿਹੜੀ ਕਿ CBI ਦੀ ਜਿਹੜੀ ਕਿ ਇੱਕ ਟੀਮ ਨੇ ਇੱਕ ਪੁਲੰਦਾ ਬਣਾ ਕੇ ਰੱਖਿਆ ਸੀ। ਇਹ CBI ਦਾ ਆਫੀਸਰ ਹੈ ਜਿਹੜਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਇਹ CBI agent ਸੀ। ਇਸ ਨੇ ਉਹਨਾਂ ਦੀ ਯਾਨੀ ਕਿ ਇੱਕ ਐਸੀ ਸਬੂਤ ਲੱਭਣੇ ਸੀ ਔਰ ਉਹ ਸਬੂਤ ਉਸ ਨੂੰ ਮਿਲ ਚੁੱਕੇ ਨੇ। ਮੈਂ ਕਿਸੇ ਦੇ ਖਿਲਾਫ ਨਹੀਂ, ਦਰਅਸਲ ਜਿਹੜੀ ਖਬਰ ਹੈ ਬੜੀ ਹੀ ਇੱਕ ਗਜਬ ਤੇ ਇੱਕ ਅਨੋਖੀ ਖਬਰ ਦੇਖਣ ਜਾ ਰਹੇ ਹੋ। ਜਿਹੜਾ ਇਹ ਏਜੰਟ ਹੈ, ਮੈਂ ਤੁਹਾਨੂੰ ਇਹਦੇ ਮੂੰਹੋਂ ਸੁਣਾਉਂਗਾ। ਅੱਜ ਸਵੇਰ ਦੀ ਖਬਰ ਹੈ ਜਿਹੜੀ ਕਿ Amritpal Singh ਦੇ ਪਿਤਾ ਤੇ ਔਰ MP Sarabjit Singh Khalsa ਨੂੰ ਵੀ ਗ੍ਰਿਫਤਾਰੀ ਹੋ ਸਕਦੀ ਹੈ ਉਹਨਾਂ ਦੀ ਵੀ, ਕਿਉਂਕਿ Amritpal Singh ਦੇ ਪਿਤਾ ਜਿਹੜੇ, ਉਹਨਾਂ ਨੂੰ ਤਾਂ ਵਾਕਈ ਹੀ ਉਹਨਾਂ ਨੂੰ ਤਾਂ ਉਹਨਾਂ ਨੇ ਟਾਰਗੇਟ ਕਰ ਲਿਆ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੇਰੀ ਅਪੀਲ ਹੈ ਕਿ ਇਸੇ ਮੁੱਦੇ ਤੇ ਬੜੇ ਹੀ ਗੰਭੀਰ ਜਿਹੜੇ ਕਿ ਮੈਂ ਵਿਚਾਰ ਚਰਚਾ ਕਰਨੀ ਆ, ਉਹ ਵੀ ਬੜੀ ਅਹਿਮ ਹੈ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਅੰਮ੍ਰਿਤਪਾਲ MP Dibrugarh ਵਾਲੇ, ਉਹਨਾਂ ਤੇ ਤੇ ਅਰਸ਼ ਡੱਲੇ ਤੇ ਅੱਜ ਪੰਜਾਬ ਪੁਲਿਸ ਵੱਲੋਂ ਯੂਆਪਾ, ਜਾਣੀ ਕਿ UAPA ਲਾ ਦਿੱਤੀ ਗਈ ਹੈ। ਤੇ ਉਹਦੇ ਵਿੱਚ ਹੁਣ ਕੀ ਹੋਣਾ? ਜਿਹੜਾ ਖਾਰੇ ਵਕੀਲ ਵਰਗੇ ਜ਼ਮਾਨਤ ਕਰਾਉਣ ਵਾਸਤੇ ਹੱਥ ਪੈਰ ਮਾਰ ਰਹੇ ਸੀ, ਉਹ ਰਾਹ ਹੁਣ ਗੌਰਮੈਂਟ ਨੇ ਬੰਦ ਕਰ ਦਿੱਤਾ। ਹੁਣ ਛੇਤੀ ਜ਼ਮਾਨਤ ਹੋਣੀ ਨਹੀਂ। ਮੈਂ ਤੇ ਇੱਕ ਬੇਨਤੀ ਕਰ ਰਿਹਾ ਅੰਮ੍ਰਿਤਪਾਲ ਦਾ ਪਿਤਾ ਜੀ, ਚਲੋ ਅੱਜ ਮੈਂ ਪਾਪਾ ਨਹੀਂ ਕਹਿੰਦਾ, ਪਿਤਾ ਜੀ ਕਹਿ ਦਿੰਦਾ। ਉਹਦੀ ਵੀ ਪੂਛ ਨੂੰ ਅੱਗ ਲੱਗੀ ਹੋਈ ਸੀ 15 ਕੁ ਦਿਨਾਂ। ਕਹਿੰਦਾ ਸੀ ਮਾਘੀ ਦਾ ਮੇਲਾ ਜਿਹੜਾ ਮੁਕਤਸਰ ਲੱਗਦਾ ਨਾ, ਉੱਥੇ ਨਵੀਂ ਪਾਰਟੀ ਲਈ ਅਨਾਉਂਸ ਕਰਾਂਗੇ ਕਿ ਨਵਾਂ ਅਕਾਲੀ ਦਲ, ਜਿਹਦਾ ਨਾਮ ਅਕਾਲੀ ਦਲ ਅਨੰਦਪੁਰ ਸਾਹਿਬ ਰੱਖਿਆ ਜਾਊ। ਲੋੜ ਹੈ ਕਹਿੰਦੇ ਪੰਜਾਬ ਨੂੰ, ਪੰਜਾਬ ਨੂੰ ਬਚਾਉਣ ਵਾਸਤੇ ਨਵੇਂ ਅਕਾਲੀ ਦਲ ਦੀ ਲੋੜ ਹੈ। ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਮਾਘੀ ਦੇ ਮੇਲੇ ਤੇ ਕਰ ਰਹੇ ਨੇ। ਇਹਨਾਂ ਦੇ ਨਾਲ ਇੱਕ ਉਹ ਨਸ਼ੇੜੀ ਜਿਹੜਾ ਦਾੜ੍ਹੀ ਕਾਲੀ ਕਰਦਾ MP Sarabjit Singh Khalsa ਤੇ ਇੱਕ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਪਿਤਾ ਜੀ ਨੇ। ਇਹ ਪੰਜ ਸੱਤ ਬੰਦਿਆਂ ਦੇ ਪੂਛ ਨੂੰ ਅੱਗ ਲੱਗੀ ਹੋਈ ਸੀ।
ਸੁਣ ਲਿਆ ਪੰਜਾਬੀਓ, ਦਰਅਸਲ ਮੈਥੋਂ ਇਹ ਚੀਜ਼ਾਂ ਨਹੀਂ ਸੁਣੀਆਂ ਜਾਂਦੀਆਂ ਸੀ। ਇਹ ਸੀ ਗਿਆਨੀ ਬੂਟਾ ਸਿੰਘ, ਗੱਲ ਪੂਰੀ ਸੁਣਨਾ ਮੇਰਾ ਵੀਰ। ਦੇਖੋ, ਜਗਤਾਰ ਸਿੰਘ ਹਵਾਰੇ ਤੇ ਰਿਕਾਰਡ ਕਿੰਨੇ ਬਣ ਗਏ ਪੰਜਾਬ ਦੇ ਵਿੱਚ, ਕਿੰਨੇ ਰਿਕਾਰਡ ਬਣ ਗਏ ਨੇ। ਗਾਇਕ ਜਿਹੜੇ ਨੇ ਗਾਉਂਦੇ ਨੇ ਉਹਨਾਂ ਦੇ ਨਾਮ ਤੇ, ਅੱਜ ਉਹ ਸਾਡੇ ਵਿੱਚ ਸੁੱਖ ਨਾਲ ਮੈਂ ਕਹਿੰਦਾ ਮੌਜੂਦ ਨੇ, ਨਹੀਂ ਤਾਂ ਸ਼ਹੀਦਾਂ ਦੇ ਪਿੱਛੋਂ ਗਾਏ ਜਾਂਦੇ ਨੇ, ਉਹਨਾਂ ਦੇ ਜਿਉਂਦੇ ਤੇ ਗਾਏ ਜਾ ਰਹੇ ਨੇ। ਉਸ ਬੰਦੇ ਦੇ ਪਿਤਾ ਨੂੰ, AmritpalSingh ਦੇ ਪਿਤਾ ਨੂੰ ਔਰ AmritpalSingh ਨੂੰ ਇਹ ਗਿਆਨੀ ਬੂਟਾ ਸਿੰਘ ਲਗਾਤਾਰ, ਯਾਨੀ ਪੂਰੀ ਸਿੱਖ ਕੌਮ ਨੂੰ ਹੀ ਮੈਂ ਕਹੂੰਗਾ, ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਨਹੀਂ ਛੱਡਦਾ ਤੇ ਫਿਰ ਪਿੱਛੇ ਕਿਹੜਾ ਰਹਿ ਗਿਆ ਬਈ? ਉਸੇ ਰਾਹ ਤੇ ਚੱਲੇ ਆ ਬਾਕੀ ਤਾਂ। ਤਾਂ ਹੁਣ ਗੱਲ ਗੌਰ ਨਾਲ ਸੁਣਨਾ ਮੇਰਾ ਵੀਰ, ਗਿਆਨੀ ਬੂਟਾ ਸਿੰਘ, ਵੀਡੀਓ ਲੰਬੀ ਹੈ, ਇਹ ਕਹਿੰਦਾ NSA, ਇਸੇ ਨੂੰ ਮੈਂ ਇਹਨਾਂ ਕੇ ਏਜੰਟ ਕਹਿ ਰਿਹਾ ਸੀ CBI ਦਾ। CBI ਨੂੰ ਮੈਂ ਨਹੀਂ ਕੁਝ ਕਹਿੰਦਾ, ਉਹ ਆਪਣੇ ਕੰਮ ਤੇ ਜੋ ਵੀ ਕਰ ਰਹੇ ਨੇ, ਮੇਰਾ ਉਹਨਾਂ ਨਾਲ ਕੋਈ ਲਾਗਾ ਦੇਗਾ ਨਹੀਂ। ਦਰਅਸਲ ਸਾਡਾ ਜਿਹੜਾ ਪ੍ਰਸ਼ਾਸਨ ਆ, ਉਹ ਵੀ ਬੜਾ ਸਮਝਦਾਰ ਆ, ਉਹਨਾਂ ਨਾਲ ਮੈਂ ਇੱਕ ਜਿਹੜਾ ਕਿ ਇਸ ਨੂੰ ਨਾਮ ਦਿੱਤਾ, ਮੈਂ ਮਾਫੀ ਚਾਹੁੰਦਾ। ਔਰ ਇਹ ਏਜੰਟ CBI ਦਾ, ਇਸ ਨੂੰ ਕਿਹਾ ਮੈਂ ਬੂਟੇ ਨੂੰ। ਔਰ ਹੁਣ ਧਿਆਨ ਦੇ ਨਾਲ ਸੁਣਨਾ ਗੱਲ ਪੂਰੀ ਕਿ ਦੇਖੋ, ਗਿਆਨੀ ਬੂਟੇ ਸਿੰਘ ਨੇ ਨਾ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਛੱਡਿਆ ਕਦੇ, ਔਰ ਨਾ ਹੁਣ ਜਗਤਾਰ ਸਿੰਘ ਹਵਾਰਾ ਤੁਹਾਡੇ ਸਾਹਮਣੇ ਕਹਿ ਰਿਹਾ ਕਿ ਉਹਦਾ ਇੱਕ ਪਿਤਾ, ਇੱਕ AmritpalSingh ਦਾ ਭਾਪਾ ਤੇ ਇੱਕ ਸਰਬਜੀਤ ਸਿੰਘ ਜੀ ਖਾਲਸਾ, ਜਿਹੜਾ ਕਿ ਦਾੜ੍ਹੀ ਕਾਲੀ ਕਰਦਾ।
ਇਹਨਾਂ ਸਾਰਿਆਂ ਦੇ ਕਹਿੰਦਾ ਪੂਛ ਨੂੰ ਅੱਗ ਲੱਗੀ ਹੋਈ ਸੀ ਕਿ ਇੱਕ ਨਵੀਂ ਪਾਰਟੀ ਦੀ ਲੋੜ ਆ ਪੰਜਾਬ ਨੂੰ। ਇਹ ਕਹਿ ਰਿਹਾ ਤਾਂ ਲੋੜ ਹੈ, ਵਾਕਈ ਹੈ, ਕਿਉਂਕਿ ਜਿਹੜੇ ਸਾਡੇ ਪੰਜਾਬ ਦੇ ਵਿੱਚ ਗਦਾਰਾਂ ਨੇ ਬੇਅਦਬੀਆਂ ਕਰਵਾਈਆਂ, ਯਾਨੀ ਬਾਦਲਾਂ ਨੇ, ਔਰ ਹੁਣ ਉਹਨਾਂ ਤੋਂ ਅੱਕੇ ਹੋਏ ਲੋਕਾਂ ਨੇ ਸਾਡਾ ਜੇ ਕੋਈ ਸਿੱਖ ਪੰਥ ਦੇ ਮੂਹਰੇ ਚੱਲਣ ਵਾਲਾ, ਉਹਨਾਂ ਨੂੰ ਲੀਡ ਕਰਨ ਵਾਲਾ ਜੇ ਕੋਈ ਚੁਣਿਆ, ਤੇ ਤੇਰੀ ਪੂਛ ਤੇ ਕਿਉਂ ਅੱਗ ਲੱਗੀ ਹੈ ਬੂਟੇ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੂੰ ਕਹਿਣਾ ਜਗਤਾਰ ਸਿੰਘ ਹਵਾਰੇ ਦੇ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਔਰ ਐਮਪੀ ਸਰਬਜੀਤ ਸਿੰਘ ਜੀ ਖਾਲਸਾ ਦੇ ਪੂਛ ਤੇ ਅੱਗ ਲੱਗੀ ਹੈ, ਤੇ ਹੁਣ ਮੈਨੂੰ ਦੱਸ ਵੀ ਤੇਰੇ ਕਿੱਥੇ ਲੱਗੀ ਹੈ? ਇਹਨਾਂ ਦੇ ਤਾਂ ਚਲੋ ਪੂਛ ਤੇ ਅੱਗ ਲੱਗ ਗਈ ਹੈ, ਮੈਂ ਮੰਨ ਲਈ ਗੱਲ, ਤੇਰੇ ਅੱਗ ਕਿੱਥੇ ਲੱਗੀ ਹੈ ਜਿਹੜਾ ਕਿ ਤੂੰ ਐ ਕਿਉਂ ਬੁੜਕਦਾ ਭਾਈ? ਦੇਖ ਗਿਆਨੀ ਬੂਟਾ ਸਿੰਘ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਦੇਖੋ ਕੌਮ ਨੂੰ ਇੰਨਾ ਸਤਾਉਣਾ ਨਹੀਂ ਚਾਹੀਦਾ। ਕੋਈ ਅੱਕਿਆ ਹੋਇਆ ਸਿੰਘ, ਕੋਈ ਜੋਸ਼ੀਲਾ ਸਿੰਘ, ਜੇ ਕਿਸੇ ਦਿਨ ਤੂੰ ਉਹਨਾਂ ਦੇ ਧੱਕੇ ਚੜ੍ਹ ਗਿਆ ਤੇ ਇਹ ਨਾ ਸਮਝੀਂ ਫਿਰ ਇਹ ਨਹੀਂ ਪਤਾ ਬਾਣੇ ਦੇ ਵਿੱਚ ਹੋਊਗਾ ਕਿ ਸਾਡੇ ਵਰਗਾ ਕੋਈ, ਸਾਡੇ ਵਰਗਿਆਂ ਦੇ ਵਿੱਚ ਵੀ ਸਿੰਘ ਬੈਠੇ ਹੁੰਦੇ ਨੇ। ਇਹ ਕੋਈ ਜ਼ਰੂਰੀ ਨਹੀਂ ਵੀ ਤੈਨੂੰ ਬਾਣੇ ਦੇ ਵਿੱਚ ਸੋਧਾ ਲੱਗਣਾ। ਸੋ ਖਿਆਲ ਜਿਹੜੇ ਗਰਮ ਹੋ ਸਕਦੇ ਨੇ, ਪਰ ਗੱਲਾਂ ਮੇਰੀਆਂ ਵੀ ਸੱਚੀਆਂ ਨੇ। ਜਿਹੜੇ ਬੰਦੇ ਸਾਡੇ ਯੋਧਿਆਂ ਤੇ ਟਿੱਪਣੀਆਂ ਕਰ ਜਾਂਦੇ ਨੇ, ਇੱਕ ਦਿਨ ਕਹਿ ਰਿਹਾ ਸੀ, ਕਹਿੰਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਡਰਦਾ ਸੀ, ਅਕਾਲ ਤਖਤ ਸਾਹਿਬ ਦੇ ਵਿੱਚ ਲੁਕਿਆ ਉਹ। ਜਿਹੜੇ ਬੰਦੇ ਨੇ ਸੈਂਟਰ ਗੌਰਮੈਂਟ ਦੇ ਪਸੀਨੇ ਛੁਡਾ ਦਿੱਤੇ ਤੇ ਉਸ ਬੰਦੇ ਨੂੰ ਇਹ ਡਰਪੋਕ ਕਹਿੰਦਾ। ਓਏ ਉਹਨਾਂ ਨੇ ਖੁਦ ਸ਼ਹੀਦੀਆਂ ਪਾਈਆਂ ਨੇ, ਆਪਣੀ ਮਰਜ਼ੀ ਦੇ ਨਾਲ ਮੌਤ ਖਰੀਦੀ ਸੀ। ਤੇ ਤੇਰੇ ਵਰਗੇ ਜਿਹੜੇ ਹੁਣ ਘਰੇ ਵੜ ਕੇ ਟਿੱਪਣੀਆਂ ਕਰਦੇ ਨੇ, ਲੱਖ ਲਾਹਨਤਾਂ ਤੇਰੇ ਤੇ ਯਾਰ। ਦਾੜ੍ਹੀ ਛੱਡੀ ਹੋਈ ਹੈ, ਪੱਗ ਤੇਰੇ ਬੰਨ੍ਹੀ ਹੋਈ ਹੈ, ਅੰਮ੍ਰਿਤ ਤੂੰ ਧਾਰੀ ਹੈ, ਅੰਮ੍ਰਿਤ ਛਕਿਆ ਹੋਇਆ ਤੂੰ ਕਹਿਣਾ, ਪਰ ਮੈਨੂੰ ਨਹੀਂ ਲੱਗਦਾ ਵੀ ਤੂੰ ਗੁਰੂ ਵਾਲਾ ਹੋਏਗਾ, ਕਿਉਂਕਿ ਤੂੰ ਪਹਿਲਾਂ ਵੀ ਕਈ ਵਾਰ ਗੁਲਕਾਂ ਚੋਰੀ ਕੀਤੀਆਂ ਨੇ, ਉਹ ਸਭ ਜਾਣਦੇ ਨੇ। ਤੇ ਕਿਤੇ ਤੂੰ ਅੰਮ੍ਰਿਤਪਾਲ ਸਿੰਘ ਦੀ ਪਤਨੀ ਨੂੰ ਫੜਦਾ, ਉਹਦੇ ਤੇ ਗਲਤ ਟਿੱਪਣੀਆਂ ਕਰਦਾ, ਕਦੇ ਉਹਦੀ ਮਾਤਾ ਜੀ ਨੂੰ ਗਲਤ ਬੋਲਦਾ, ਕਦੇ ਉਹਦੇ ਪਿਤਾ ਜੀ ਨੂੰ ਬੋਲਦਾ। ਦਰਅਸਲ ਮੈਨੂੰ ਤੂੰ ਹੀ ਜਵਾਬ ਦੇ ਕਿ ਤੇਰੇ ਅੰਨ ਦੇ ਵਿੱਚ ਕਿਹਨੇ ਰੇਤਾ ਪਾਇਆ ਇਹਨਾਂ ਚਾਰਾਂ ਪੰਜਾਂ ਸੱਤਾਂ ਦੇ ਵਿੱਚੋਂ? ਜਗਤਾਰ ਸਿੰਘ ਹਵਾਰੇ ਨੇ ਪਾਇਆ, ਉਹਨਾਂ ਦੇ ਪਿਤਾ ਜੀ ਨੇ ਪਾਇਆ, ਅੰਮ੍ਰਿਤਪਾਲ ਸਿੰਘ ਨੇ ਪਾਇਆ, ਉਹਦੀ ਮਾਤਾ ਨੇ ਜਾਂ ਉਹਦੀ ਘਰਵਾਲੀ ਨੇ ਜਾਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ ਪਾਇਆ ਜਾਂ ਸਰਬਜੀਤ ਸਿੰਘ ਜੀ ਖਾਲਸਾ ਨੇ ਪਾਇਆ? ਦੱਸ ਕਿਹਨੇ ਤੇਰੇ ਅੰਨ ਦੇ ਵਿੱਚ ਰੇਤਾ ਪਾ ਦਿੱਤਾ? ਤੇ ਜਿਹੜਾ ਕਿ ਤੂੰ ਇੰਨਾ ਬੁੜਕਦਾ ਕਿ ਵਾਕਈ ਤੇਰੇ ਪੂਛ ਤੇ ਅੱਗ ਜ਼ਰੂਰ ਲੱਗ ਚੁੱਕੀ ਹੈ।
ਇਹ ਮੈਂ ਪੱਕੇ ਦਾਅਵੇ ਨਾਲ ਕਹਿਣਾ ਕਿ ਬੂਟੇ ਗਿਆਨੀ ਸਿੰਘ ਦੇ ਜਿਹੜੀ ਕਿ ਅੱਗ ਹੈ, ਉਹ ਦਰਅਸਲ ਕਿਤੇ ਨਾ ਕਿਤੇ ਇਹੋ ਜਿਹੀ ਜਗ੍ਹਾ ਤੇ ਲੱਗੀ ਹੈ ਜਿਹੜੀ ਕਿ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ। ਬੁੜਕ ਬੁੜਕ ਕੇ ਉੱਠਦਾ ਤੇ ਸਾਡੇ ਸਿੱਖੀ ਦੇ ਲਈ ਬਹੁਤ ਸਾਰਾ ਯਾਨੀ ਕੂੜ ਪ੍ਰਚਾਰ ਕਰਨ ਲਈ ਮਜਬੂਰ ਹੋ ਰਿਹਾ, ਕਿਉਂਕਿ ਉਹਦੇ ਥੱਲੇ ਲਾਟ ਲੱਗੀ ਹੋਈ ਹੈ। ਤਾਂ ਮੈਨੂੰ ਇਹ ਸ਼ਬਦ ਪ੍ਰਯੋਗ ਕਰਨੇ ਪਏ ਪੰਜਾਬੀਓ। ਤਾਂ ਜਿਹੜੇ ਮੇਰੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ। ਇਹੋ ਜਿਹੇ ਲੋਕਾਂ ਨੂੰ ਮੇਰਾ ਵੀਰ ਐਸੇ ਤਰ੍ਹਾਂ ਹੀ ਜਵਾਬ ਦੇਣੇ ਪੈਂਦੇ ਨੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰਨਾ। ਧੰਨਵਾਦ।